ਇਦਾਂ ਚੱਲ ਨਹੀਂ ਆਓ ਨਾ ਨਾ ਜੇ ਮਾਈਕ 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 ਆ ਲੱਗਿਆ ਆਜਾ ਇੱਕ ਮਿੰਟ ਸਿੱਧੀ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ ਇੱਕ ਮਿੰਟ ਮੈਨੂੰ ਸੁਣ ਲੈ ਆਜੋ ਆਜੋ ਹਾਲਾ ਕੀ ਕਰਨੇ ਬੋਲੋ ਚਲੋ ਆਹ ਬੋੜੇ ਇਹਨਾਂ ਦੇ ਆਓ ਹਾਂਜੀ ਹਾਂਜੀ ਆ ਦੇਖੋ ਤਾਂ ਕੈਸਾ ਈ ਆ ਵੇਖੋ ਸਬਰ ਕਰ ਸਭ ਪਲੇਅਰਾਂ ਬਖਸ਼ ਦਿਓ ਅਸੀਂ ਤਾਂ ਮੰਗ ਰਹੇ ਹਾਂ ਮਰੋ ਲੋੜ ਹੈ ਉਹ ਬੈਗ ਫੜ ਲਓ ਮੇਰਾ ਥੋੜੀ ਜਿਹੀ ਕਲੀਕਟ ਕਰ ਲੀਹੇ ਪਹੁੰਚ ਆ ਗਈ ਹੈ ਨਾ ਬਹੁਤ ਪ੍ਰੈਸ ਆ ਗਈ ਕੋਈ ਗੱਲ ਨਹੀਂ ਕੋਈ ਨਹੀਂ ਆਓ ਥੱਲੇ ਆਓ ਕੋਈ ਟੈਂਪੋ ਮੈਂ ਆਜੂ ਬੰਦੇ ਆ ਇੱਕ ਦੇ ਕੀਪਰੂ ਤੇ ਕਰ ਕੱਟ ਕਰ ਦਾਂ ਮੈਨੂੰ ਸਾਡੀ ਖਾ ਆਪਣੀ ਰਿਵੀਜ਼ਨ ਕੱਟ ਫੱਟਾ ਕਰ ਦਾਂ ਮੈਨੂੰ ਜੀਅਰ ਤਾਂ ਦੇਖੋ ਕੋਈ ਕਾਗਜ਼ ਹੈਗਾ ਤਨਖਾਤ ਤਾਂ ਮਤੇ ਗਈ ਕੋਈ ਗਰਾਸੀ ਹੋਜੀ ਬਰਾ ਕੋਈ ਨਾ ਸੀ ਕੋਈ ਨਾ ਸੀ ਟੁੱਟਦੇ ਇਹਨਾਂ ਕਰ ਲੱਕ ਡਾਕਟਰ ਹੈਗੇ ਤੇ ਆਜੋ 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 ਦਾਤਰ ਵੀ ਲਿਆ ਫੜ ਕੇ ਕੋਈ ਨਹੀਂ ਹੈਗਾ ਗੋਲੀਆਂ ਮੇਰੀ ਆਜੋ ਚਲੋ ਜਰਾ ਮੰਗਾਂ ਤੇ ਪੂਰਾ ਤੇ ਮਹਾਰਾਜ ਮੈਨੂੰ ਪਹਿਲਾਂ ਪੁਲਿਸ ਨੇ ਤਿੰਨ ਚਾਰ ਦਿਨ ਉਹ ਚੋਕੇ ਲੈ ਗਏ ਤੈਨ ਨਜਾਇਜ਼ ਤਾਂ ਕਰਦੇ ਨਾਲੇ ਪੈਸੇ ਮੰਗਦਾ ਮੇਰੇ ਕੋਲ 20000 ਰੁਪਿਆ ਸੱਚੋ ਮੈਨੂੰ 20000 ਰੁਪਿਆ ਦੇ ਤੇ ਮੈਂ ਗਰੀਬ ਹਾਂ ਮੈਂ ਕਿੱਥੋਂ ਦੇਣਾ ਮੁਰਗਾ ਇੱਕ ਜਿਹੜਾ ਬਦਲ ਗਿਆ ਸੁਣਾ ਕੀ ਨਾ ਹੇ ਤਾਂ ਨਾਮ ਕਿ ਕਿੰਨਾ ਦਨਿਕ ਜਿੱ ਤੱਕ ਆਦੀਆਂ ਪਹਿਲਾਂ ਜਿਹੜਾ ਤੇ ਹੁਣ ਫੇਰ ਆਏ ਆ ਨਾ ਮੇਰੇ ਕੋ ਕੋਈ ਚੀਜ਼ ਫੜੀ ਨਾ ਕੋ ਲੈਣਾ ਦੇਣਾ ਤੇ ਆਣ ਕੇ ਮੈਨੂੰ ਹਾ ਦੇ ਸਾਦੇ ਆਣ ਕੇ ਤੇ ਕਰ ਨੋਕੇਰਾ ਪਾਕੇ ਦੇ ਵਿੱਚ ਸਾਡਾ ਇੱਥੇ ਵੇਖ ਕਿ ਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰ ਆਨ ਕੇ ਫੜੇ ਮੈਂ ਤਾਂ ਮੇਰਾ ਬੇਟਾ ਕੁੱਟ ਕੇ ਪੱਜ ਪੱਜ ਕੇ ਕੋਠੇ ਤੇ ਚੜ ਗਏ ਆ ਇਹ ਸਾਨੂੰ ਫੜ ਕੇ ਨਾਲ ਨਿਯਾਜ ਪੱਤਾ ਕਰਦਾ ਕਿ ਮੇਰੇ ਬੇਟੇ ਤੇ ਵੱਡੇ ਤੇ ਨਿਯਾਜ ਕੋ ਪੱਤਾ ਤਦ ਮੇਰਾ ਨਿਕਾਹ ਬਾਅਦਵੀਂ ਪਾਸ ਹੋ ਤੋ ਉਹਨੂੰ ਇਹਨਾਂ ਨੇ ਪੱਤਾ ਕੱਢ ਕੇ ਦੇ ਦੇਣਾ ਮੇਰਾ ਇਹ ਦੇਖੋ ਜੀ ਇਹ ਨਾ ਇੱਕ ਸਮਗਲਰ ਹੈਗਾ ਬਾਉ ਮਰਾਤਪੁਰ ਦਾ ਇੱਕ ਕ੍ਰਿਮੀਨਲ ਹੈਗਾ ਜੀ ਤਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ ਮੰਨਤਪ੍ਰਿਤ ਕੰਡੀਲ ਦਾ ਬੰਦਾ ਸੀਗਾ ਉਹਦੇ ਕੋਲ ਸਮਾਨ ਲੈ ਕੇ ਆਇਆ ਸੀਗਾ ਹਾਂਜੀ ਉਹਦੀ ਬੱਚੇ ਆਪਾਂ ਉਹਦੀ ਪਟਾਕੇ ਅਮਲਰ ਰਫ ਤੇ ਕਾਰਵਾਈ ਕਰਾਂਗੇ ਜੀ ਕਿੰਨੇ ਬੰਦੇ ਚੱਕੀ ਹੋਏ ਦੋ ਬੰਦੇ ਚੱਕੀ ਹੋਏ ਤੇ ਕੀ ਹੁਣ ਕਹਿੰਦਾ ਕੀ ਏ ਕੋਈ ਕਹਿ ਕੀ ਰਿਹਾ ਅੰਮ੍ਰਿਤ ਦੇਖੋ ਇਥੇ ইমরান ਦੀ ਕੋਸ਼ਿਸ਼ ਕਰ ਰਿਹਾ ਥੱਲੇ ਆ ਜਾ ਤਾਂ ਜੋ ਕਰਵੀ ਬਣਦੀ ਉਹੀ ਕਰਾਂਗੇ ਆਪਾਂ ਉਹ ਇੱਤੇ ਟੋੜੇ ਵੀ ਚਲਾਏ ਜਣ ਹਾਂਜੀ ਹਾਂਜੀ ਟੋੜੇ ਚਲਾਏ ਜਣ ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈ 10 ਕੇਸ ਦਰਜ ਹਤੇ ਤੇ ਇਹ ਸਾਰੇ ਨਕੀ ਦੀ ਹੈ ਨਸ਼ੇ ਦੇ ਕੇਸ ਆ ਕਿੰਨੀ ਦਿਨ ਤੋਂ ਚੱਲ ਰਿਹਾ ਕਾਫੀ ਦਿਨ ਤੋਂ ਪੁਰਾਣਾ ਹੀ ਹੈ ਜੀ ਨਹੀਂ ਤੁਹਾਡੀ ਜਦੋਂ ਯਾਦਾ ਕਿੰਨੇ ਦਿਨ ਤੋਂ ਨਹੀਂ ਅਸੀਂ ਤਾਂ ਹੁਣੇ ਆਏ ਸੀ ਜੀ ਸਾਨੂੰ ਵੇਖ ਕੇ ਪਹਿਲਾਂ ਜੜ ਕੇ ਉੱ ਮੁੱਖ ਨੇ ਉਹ ਕਿਰਬਾਨ ਫੜੀ ਆ ਡਾਂਗ ਫੜੀ ਹੋਈ ਆ ਰੋੜੇ ਚ ਲਾ ਰਹੇ ਨਾ ਪੰਚਾਇਤ ਮੁਤਬਰ ਸਰਪੰਚ ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹ ਦੀ ਅੱਛਾ ਜੀ ਇਹ ਬੰਦੇ ਮਤਲਬ ਜਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਉਹਦੇ ਸਪੋਰਟ ਮਰ ਕੋਈ ਨਹੀਂ ਕਰਦਾ ਪਿਆ ਅੱਛਾ ਵੇਚਦਾ ਹੀ ਹੈਗਾ ਆਪ ਵੀ ਕਰਦਾ ਹੈ ਨਸ਼ਾ ਵੇਚਦਾ ਹੈ ਠੀਕ ਅੱਜ ਕਹ ਰਿਹਾ ਕੁਝ ਵੀ ਮੇਰੇ ਕੋਲ ਨਹੀਂ ਕੁਝ ਨਹੀਂ ਬਰਾਮਣ ਨਹੀਂ ਹੋਇਆ ਹਾਂਜੀ ਅੱਜ ਉਹ ਲੋਕ ਕਹ ਰਿਹਾ ਮੇਰੇ ਕੋਲ ਕੁਝ ਵੀ ਬਰਾਮਣ ਨਹੀਂ ਹੋਇਆ ਕੁਝ ਨਹੀਂ ਹੈਗਾ ਮਰ ਤੋਂ ਅੱਜ ਉਹ ਫੜਿਆ ਹੀ ਨਾ ਗਿਆ ਫਿਰ ਜੇ ਉੱਪਰ ਚੜਾ ਥੱਲੇ ਆਉ ਉਹ ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ